ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕਰਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ ਸਰਦਾਰ ਸ-
ਅੱਛਾ।
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ। ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬ- ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ, ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ, ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕਰਤੀ, ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋੜਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋੜਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਹੀ ਸੀਗਾ ਕੋਈ।
ਅੱਛਾ, ਬੱਸ ਪਤਾ ਕਿੱਥੋਂ ਦੇ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਹੈ।
ਅੱਛਾ।
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਗਾੜੀ ਤੁਸੀਂ ਕੋਈ?
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਛ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਛ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉੱਥੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ?
ਗੌਰਵ ਸ਼ਰਮਾ।
ਕੀ ਗੱਲ ਕੀ ਹੋਈ ਹੈ?
ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸ- ਸਰਦਾਰ ਜੀ ਜਿਹਨੇ ਮਾਰਿਆ।
ਹਾਂ। ਹਾਂ। ਅੱਛਾ। ਅੱਛਾ।
ਬਸ ਇਹ ਰੋਲ ਹੈ ਸਾਡਾ, ਤੇ ਕੋਈ ਰੋਲ ਨਹੀਂ ਹੈਗਾ।
ਤੇ ਸਵਾਰੀ ਵਿੱਚ ਹੀ ਬੈਠੀ ਹੈ?
ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਇਸੀ ਚੱਕਰ 'ਚ ਵੀਰ ਜੀ।
ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ
ਬੱਸ ਕਿੱਥੋਂ ਆਈ ਤੇ ਕਿੱਥੇ ਜਾਣਾ ਹੈ?
ਜੀ ਜੀ ਹਾਂ, ਚੜੋ ਚੜੋ।
ਚੜ ਸਕਦੇ ਨੇ?
ਬੱਸ
ਨਹੀਂ ਨਹੀਂ, ਉਹ
ਹਾਂਜੀ
ਬੱਸ
ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿਹੜੀ, ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਸੀ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ? ਕਹਾਂ ਕਹਾਂ ਸੇ ਆਏ ਹੋ ਆਪ, ਕਹਾਂ ਜਾਣਾ?
ਕਿੰਨਰ ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾ ਦਿੱਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਹਾਂ ਵੀ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਤੇ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ?
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਉਹਨਾਂ ਨੂੰ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
S M Z News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ, ਅੱਛਾ
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ ਸਰਦਾਰ ਸ-
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ। ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬੱਸ ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ, ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ, ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕੱਢਤੀ ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋੜਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋੜਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਸੀਗਾ ਕੋਈ।
ਅੱਛਾ, ਬੱਸ ਪਤਾ ਹੈ ਕਿੱਥੋਂ ਦੇ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਹੈ।
ਅੱਛਾ,
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਛ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਛ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉਸੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ, ਕੀ ਗੱਲ ਕੀ ਹੋਈ ਹੈ?
ਗੌਰਵ ਸ਼ਰਮਾ। ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸਰਦਾਰ ਜੀ ਜੀ ਨੇ ਮਾਰਿਆ।
ਹਾਂ ਹਾਂ ਅੱਛਾ ਅੱਛਾ, ਤੇ ਸਵਾਰੀ ਵਿੱਚ ਹੀ ਬੈਠੀ ਹੈ?
ਬਸ ਇਹ ਰੋਲ ਹੈ ਸਾਡਾ, ਤੇ ਕੋਈ ਰੋਲ ਨਹੀਂ ਹੈ। ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਹਾਂਜੀ, ਇਸੀ ਚੱਕਰ 'ਚ ਵੀਰ।
ਤੇ ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ ਚੜ ਸਕਦੇ ਨੇ?
ਜੀ ਜੀ, ਹਾਂ, ਚੜੋ ਚੜੋ।
ਨਹੀਂ ਨਹੀਂ, ਉਹ ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ? ਕਹਾਂ ਕਹਾਂ ਸੇ ਆਏ ਹੋ ਆਪ, ਕਹਾਂ ਜਾਣਾ?
ਕਿੰਨਰ ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾ ਦਿੱਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਐਵੇਂ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਫੇਰ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ?
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਉਹਨਾਂ ਨੂੰ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕਰਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ, ਅੱਛਾ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸ-
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ। ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬੱਸ ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ।
ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ, ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਉਂਦੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋਰਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋਰਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਸੀਗਾ ਕੋਈ।
ਅੱਛਾ, ਬੱਸ ਪਤਾ ਹੈ ਕਿੱਥੋਂ ਦੇ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਹੈ।
ਅੱਛਾ।
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਉਹ ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਗਾੜੀ ਤੁਸੀਂ ਕੋਈ?
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਛ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਛ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉਸੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ, ਕੀ ਗੱਲ ਕੀ ਹੋਈ ਹੈ?
ਗੌਰਵ ਸ਼ਰਮਾ। ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸਰਦਾਰ ਜੀ ਜਿਹਨੇ ਮਾਰਿਆ।
ਹਾਂ। ਹਾਂ। ਅੱਛਾ। ਅੱਛਾ।
ਬਸ ਇਹ ਰੋਲ ਹੈ ਸਾਡਾ, ਤੇ ਕੋਈ ਰੋਲ ਨਹੀਂ ਹੈ।
ਤੇ ਸਵਾਰੀ ਵਿੱਚ ਹੀ ਬੈਠੀ ਹੈ?
ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਹਾਂਜੀ, ਇਸੀ ਚੱਕਰ 'ਚ ਵੀਰ।
ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ
ਬੱਸ ਕਿੱਥੋਂ ਆਈ ਤੇ ਕਿੱਥੇ ਜਾਣਾ ਹੈ?
ਜੀ ਜੀ ਹਾਂ, ਚੜੋ ਚੜੋ।
ਚੜ ਸਕਦੇ ਨੇ?
ਬੱਸ ਬੱਸ
ਨਹੀਂ ਨਹੀਂ, ਉਹ ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿਹੜੀ, ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਸੀ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ? ਕਹਾਂ ਕਹਾਂ ਸੇ ਆਏ ਹੋ ਆਪ, ਕਹਾਂ ਜਾਣਾ?
ਕਿੰਨਰ ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਐਵੇਂ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਤੇ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ?
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਮੈਂ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਉਂਦੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ ਸਰਦਾਰ ਸ-
ਅੱਛਾ
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ। ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬ- ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ, ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ, ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਉਂਦੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋਰਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋਰਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਹੀ ਸੀਗਾ ਕੋਈ।
ਅੱਛਾ, ਬੱਸ ਪਤਾ ਹੈ ਕਿੱਥੋਂ ਦੇ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਹੈ।
ਅੱਛਾ।
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਗਾੜੀ ਤੁਸੀਂ ਕੋਈ?
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਝ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਝ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉੱਥੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਇਹਦੀ ਵਿੱਚ ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ, ਕੀ ਗੱਲ ਕੀ ਹੋਈ ਹੈ?
ਗੌਰਵ ਸ਼ਰਮਾ। ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸ- ਸਰਦਾਰ ਜੀ ਜਿਹਨੇ ਮਾਰਿਆ।
ਹਾਂ ਹਾਂ। ਅੱਛਾ ਅੱਛਾ।
ਬਸ ਇਹ ਰੋਲ ਹੈ ਸਾਡਾ, ਤੇ ਕੋਈ ਰੋਲ ਨਹੀਂ ਹੈਗਾ।
ਤੇ ਸਵਾਰੀ ਵਿੱਚ ਹੀ ਬੈਠੀ ਹੈ?
ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਹਾਂਜੀ, ਇਸੀ ਚੱਕਰ 'ਚ ਵੀਰ ਜੀ।
ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ
ਬੱਸ ਕਿੱਥੋਂ ਆਈ ਤੇ ਕਿੱਥੇ ਜਾਣਾ ਹੈ?
ਜੀ ਜੀ ਹਾਂ, ਚੜੋ ਚੜੋ।
ਚੜ ਸਕਦੇ ਨੇ?
ਬੱਸ
ਨਹੀਂ ਨਹੀਂ, ਉਹ
ਹਾਂਜੀ
ਬੱਸ
ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿਹੜੀ, ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਸੀ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ?
कहाँ कहाँ से आए हो आप, कहाँ जाना?
Kinner ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾ ਦਿੱਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਹਾਂ ਵੀ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਤੇ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ?
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਉਹਨਾਂ ਨੂੰ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ ਸਰਦਾਰ ਸ-
ਅੱਛਾ।
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ। ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬੱਸ ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ, ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ। ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋੜਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋੜਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਹੀ ਸੀਗਾ ਕੋਈ।
ਅੱਛਾ, ਬੱਸ ਪਤਾ ਹੈ ਕਿੱਥੋਂ ਦੀ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਹੈ।
ਅੱਛਾ।
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਗਾੜੀ ਤੁਸੀਂ ਕੋਈ?
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਛ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਛ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉਸੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ, ਕੀ ਗੱਲ ਕੀ ਹੋਈ ਹੈ?
ਗੌਰਵ ਸ਼ਰਮਾ। ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸਰਦਾਰ ਜੀ ਜੀ ਨੇ ਮਾਰਿਆ।
ਹਾਂ ਹਾਂ ਅੱਛਾ ਅੱਛਾ, ਤੇ ਸਵਾਰੀ ਵਿੱਚ ਹੀ ਬੈਠੀ ਹੈ?
ਬਸ ਇਹ ਰੋਲ ਹੈ, ਸਾਡਾ ਤੇ ਕੋਈ ਰੋਲ ਨਹੀਂ ਹੈ। ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਹਾਂਜੀ, ਇਸੀ ਚੱਕਰ ਚ ਵੀਰ।
ਤੇ ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ
ਬੱਸ ਕਿੱਥੋਂ ਆਈ ਤੇ ਕਿੱਥੇ ਜਾਣਾ ਹੈ?
ਜੀ ਜੀ ਹਾਂ, ਚੜੋ ਚੜੋ।
ਚੜ ਸਕਦੇ ਨੇ?
ਬੱਸ ਬੱਸ
ਨਹੀਂ ਨਹੀਂ, ਉਹ ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿਹੜੀ, ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਸੀ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ? ਕਹਾਂ ਕਹਾਂ ਸੇ ਆਏ ਹੋ ਆਪ, ਕਹਾਂ ਜਾਣਾ?
ਕਿੰਨਰ ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾ ਦਿੱਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਐਵੇਂ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਤੇ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ।
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਉਹਨਾਂ ਨੂੰ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ, ਅੱਛਾ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸ-
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ। ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬੱਸ ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ, ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ, ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋੜਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋੜਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਸੀਗਾ ਕੋਈ।
ਅੱਛਾ, ਬੱਸ ਪਤਾ ਹੈ ਕਿੱਥੋਂ ਦੇ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਆ।
ਅੱਛਾ।
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਗਾੜੀ ਤੁਸੀਂ ਪੁਲਿਸ ਨੂੰ?
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਛ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਛ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉਸੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ, ਕੀ ਗੱਲ ਕੀ ਹੋਈ ਹੈ?
ਗੌਰਵ ਸ਼ਰਮਾ। ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸਰਦਾਰ ਜੀ ਜੀ ਨੇ ਮਾਰਿਆ।
ਹਾਂ। ਹਾਂ। ਅੱਛਾ। ਅੱਛਾ।
ਬਸ ਇਹ ਰੋਲ ਹੈ ਸਾਡਾ, ਤੇ ਕੋਈ ਰੋਲ ਨਹੀਂ।
ਤੇ ਸਵਾਰੀ ਵਿੱਚ ਹੀ ਬੈਠੀ ਹੈ?
ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਹਾਂਜੀ, ਇਸੀ ਚੱਕਰ 'ਚ ਵੀਰ।
ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ
ਬੱਸ ਕਿੱਥੋਂ ਆਈ ਤੇ ਕਿੱਥੇ ਜਾਣਾ ਹੈ?
ਜੀ ਜੀ ਹਾਂ, ਚੜੋ ਚੜੋ।
ਚੜ ਸਕਦੇ ਨੇ?
ਬੱਸ ਬੱਸ
ਨਹੀਂ ਨਹੀਂ, ਉਹ ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿਹੜੀ, ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਸੀ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ? ਕਹਾਂ ਕਹਾਂ ਸੇ ਆਏ ਹੋ ਆਪ, ਕਹਾਂ ਜਾਣਾ?
ਕਿੰਨਰ ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਐਵੇਂ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਤੇ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ?
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਉਹਨਾਂ ਨੂੰ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਨੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਤੁਸੀਂ ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸ-
ਅੱਛਾ।
ਜਲੰਧਰ ਦੇ busstand ਦੇ ਵਿੱਚ ਇੱਕ ਕਿੰਨਰ ਦੇ ਦੁਆਰਾ ਬੱਸ ਦੇ ਵਿੱਚ ਇੱਕ ਸਵਾਰੀ ਦੇ ਉੱਪਰ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੁੰਦਾ ਹੈ ਅਤੇ ਹੰਗਾਮੇ ਦੇ ਦੌਰਾਨ ਇਕੱਠੀ ਹੋਈ ਭੀੜ ਦੇ ਵੱਲੋਂ ਸਵਾਰੀ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿੰਨਰ ਨੇ ਬੱਸ ਦੇ ਅੱਗੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਸ ਵਾਲਿਆਂ ਦੇ ਉੱਪਰ ਸਵਾਰੀ ਨੂੰ ਭਜਾਉਣ ਦੇ ਆਰੋਪ ਲਗਾਏ ਅਤੇ ਇਸ ਤੋਂ ਬਾਅਦ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕਿੰਨਰ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਇਸ ਮਾਮਲੇ ਨੂੰ ਸੁਲਝਾਉਂਦੀ ਹੈ ਅਤੇ ਬੱਸ ਨੂੰ ਰਵਾਨਾ ਕਰਦੀ ਹੈ।
ਕਿੰਨਰ ਰਵੀਸ਼ਾ ਨੇ ਦੱਸਿਆ ਕਿ ਉਹ ਬੱਸ ਦੇ ਵਿੱਚ ਪੈਸੇ ਮੰਗ ਰਿਹਾ ਸੀ ਅਤੇ ਜਿਸ ਦੇ ਦੌਰਾਨ ਇੱਕ ਸਵਾਰੀ ਨੇ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਸ ਦੇ ਵੱਲੋਂ ਉਸ ਦੀ ਗਾਲੀ ਗਲੋਚ ਦਾ ਵਿਰੋਧ ਕੀਤਾ ਗਿਆ ਤਾਂ ਉਸ ਸਵਾਰੀ ਨੇ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਅੰਦਰ ਪੈਸੇ ਬ- ਬੱਸ 'ਚ ਮੈਂ ਦਮਾ ਮੰਗਦੀ ਪਈ ਸੀਗੀ ਦਸ ਦਸ ਰੁਪਏ ਲੋਕਾਂ ਦੇ ਕੋਲੋਂ, ਤੇ ਮੈਨੂੰ ਅੰਦਰ ਸਰਦਾਰ ਬੈਠਾ ਸੀਗਾ, ਉਹਨੇ ਮੈਨੂੰ ਗਾਲ ਕੱਢੀ ਮਾਂ ਦੀ ਮਾਂ ਦੀ ਉਹਨੇ ਗਾਲ ਕੱਢੀ। ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਫਿਰ ਅੱਗੇ ਜਾ ਕੇ ਮੈਂ ਮੈਂ ਕਿਹਾ ਇਹਨੇ ਮਾਂ ਦੀ ਗਾਲ ਕੱਢੀ ਤਾਂ ਫਿਰ ਮੈਂ ਮੈਂ ਵੀ ਕੱਢੂੰਗੀ। ਫਿਰ ਉਹੀ ਗੱਲ ਹੋ ਗਈ, ਲੜਾਈ ਪੈ ਗਈ। ਉਹ ਮੋ ਮੈਨੂੰ ਕੁੱਟਣ ਆਉਣ ਲੱਗਾ ਸੀ, ਨਾਲ ਦਾ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਉਂਦੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ, ਸਾਰੇ ਬਾਹਰ ਮੇਰੇ ਬਾਲ ਮੇਰੇ ਖਿਲਾਰੇ ਉਹਨੇ।
ਅੱਛਾ।
ਹੁਣ ਇਹਨਾਂ ਨੇ ਬੱਸ ਤੋਰਤੀ ਹੈ। ਮੈਂ ਸਰਦਾਰ ਜੀ ਨਾਲ ਮੇਰਾ ਇੱਕ ਪਿਆਰ ਸੀਗਾ, ਉਹਨਾਂ ਦੇ ਕਰਕੇ ਮੈਂ ਬੱਸ ਤੋਰਤੀ ਆ ਉਹਨਾਂ ਦੀ।
ਨਹੀਂ, ਹੁਣ ਉਹ ਪਤਾ ਲੱਗਿਆ ਕੌਣ ਸੀ, ਕਿੰਨਾਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਨਹੀਂ ਪਤਾ, ਉਹ ਉਹਨਾਂ ਦੀ ਭਾਸ਼ਾ ਹੀ ਹੋਰ ਸੀਗੀ, ਉਹ ਵੀ ਹਿਮਾਚਲੀ ਹੀ ਸੀਗਾ ਕੋਈ।
ਅੱਛਾ, ਬੱਸ ਪਤਾ ਹੈ ਕਿੱਥੋਂ ਦੇ ਕਿੱਥੇ ਜਾਣਾ ਹੈਗਾ?
ਇਹ ਬੱਸ ਨੇ ਉੱਥੇ ਹਿਮਾਚਲ ਜਾਣਾ ਹੈ।
ਅੱਛਾ।
ਹਿਮਾਚਲ ਕੇ ਘਰ ਜੰਮੂ ਜਾਣਾ ਇਹਨੇ।
ਕਿਸੇ ਨੇ ਛੁਡਾਇਆ ਨਹੀਂ ਸੀ ਤੁਹਾਨੂੰ?
ਕਿਸੇ ਨੇ ਨਹੀਂ ਛੁਡਾਇਆ। ਅੰਦਰ ਕੰਡਕਟਰ ਵੀ ਆਪਣੀ ਥੈਲੀ ਲੈ ਕੇ ਏਦਾਂ ਖੜਾ ਰਿਹਾ। ਸਾਰੇ ਆਪਣੇ ਮ- ਮ- ਤਿੰਨ ਜਾਣੇ ਸੀਗੇ ਬੱਸ ਦੇ, ਤਿੰਨ ਜਾਣੇ ਮੈਂਬਰ ਬੱਸ ਦੇ, ਕਿਸੇ ਨੇ ਨਹੀਂ ਛੁਡਾਇਆ। ਨਾ ਨਾ ਉਹਦੇ ਨਾਲ ਦੇ ਜਿਹੜਾ ਸਰਦਾਰ ਜਿਹੜਾ ਮੈਨੂੰ ਕੁੱਟਣ ਦਿਆ ਸੀ, ਨਾ ਹੀ ਉਹਦੇ ਨਾਲ ਦੇ ਬੰਦੇ ਨੇ ਛੁਡਾਇਆ।
ਕੋਈ ਸ਼ਿਕਾਇਤ ਦਿੱਤੀ ਇਹਨਾਂ ਦੇ ਗਾੜੀ ਤੁਸੀਂ ਕੋਈ?
ਉਹ ਕਹਿੰਦੇ ਦਵੋ ਦਰਖਾਸਤ, ਦਰਖਾਸਤ ਨਾਲ ਕੀ ਹੋ ਜਾਣਾ? ਕੁਛ ਨਹੀਂ ਹੋਣਾ, ਟਾਈਮ ਵੇਸਟ ਹੀ ਹੋਣਾ, ਕੁਛ ਨਹੀਂ ਹੋਣਾ, ਨਾ ਬੰਦਾ ਫੜ ਹੋਏ ਨਾ ਕੀ ਹੋਣਾ, ਖਰਾਬੀ ਹੋਣੀ ਆ। ਨਹੀਂ, ਮੈਂ ਦਰਖਾਸਤ ਨਹੀਂ ਦੇਣਾ ਚਾਹੁੰਦੀ।
ਉੱਥੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ busstand ਦੇ ਬਾਹਰ ਵਿਵਾਦ ਹੋਇਆ ਅਤੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਨਾਮ ਕੀ ਤੁਹਾਡਾ?
ਇਹਦੀ ਵਿੱਚ ਨਾਮ ਕੀ ਤੁਹਾਡਾ?
ਕੀ ਨਾਮ ਹੈ, ਕੀ ਹੈ, ਕੀ ਗੱਲ ਕੀ ਹੋਈ ਹੈ?
ਗੌਰਵ ਸ਼ਰਮਾ। ਸਵਾਰੀ ਬੈਠੀ ਸੀ ਵਿੱਚ, ਇਹ ਚੜੀ, ਇਹਨੇ ਸਵਾਰੀ ਨੂੰ ਬੋਲਿਆ ਪੈਸੇ ਦੇ, ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ, ਸਰਦਾਰ ਸਰਦਾਰ ਜੀ ਜਿਹਨੇ ਮਾਰਿਆ।
ਹਾਂ। ਹਾਂ। ਅੱਛਾ। ਅੱਛਾ।
ਬਸ ਇਹ ਰੋਲ ਹੈ ਸਾਡਾ, ਤੇ ਕੋਈ ਰੋਲ ਨਹੀਂ ਹੈਗਾ।
ਤੇ ਸਵਾਰੀ ਵਿੱਚ ਹੀ ਬੈਠੀ ਹੈ?
ਨੱਸ ਗਈ ਹੈ ਫਿਰ।
ਅੱਛਾ, ਤੇ ਉਹਨੇ ਬੱਸ ਕਿਉਂ ਰੋਕੀ ਗਈ ਸੀ?
ਹਾਂਜੀ, ਇਸੀ ਚੱਕਰ 'ਚ ਵੀਰ ਜੀ।
ਉਹ ਕਹਿੰਦੇ ਤੁਹਾਡੇ ਐਲੀਗੇਸ਼ਨ ਲਗਾਏ ਜਾ ਰਹੇ।
ਨਹੀਂ ਵੀਰ, ਸਾਡਾ ਤੇ ਕੋਈ ਰੋਲ ਨਹੀਂ, ਸਵਾਰੀ ਮੌਜੂਦ ਆ ਅੰਦਰ, ਤੁਸੀਂ ਸਵਾਰੀ ਕੋਲੋਂ ਪੁੱਛ ਸਕਦੇ ਹੋ।
ਅੱਛਾ, ਬੱਸ ਦੇ ਵਿੱਚ ਬੱਸ ਦੇ ਵਿੱਚ
ਬੱਸ ਕਿੱਥੋਂ ਆਈ ਤੇ ਕਿੱਥੇ ਜਾਣਾ ਹੈ?
ਜੀ ਜੀ ਹਾਂ, ਚੜੋ ਚੜੋ।
ਚੜ ਸਕਦੇ ਨੇ?
ਬੱਸ
ਨਹੀਂ ਨਹੀਂ, ਉਹ
ਹਾਂਜੀ
ਬੱਸ
ਚੜ ਸਕਦੇ, ਮੰਗ ਸਕਦੇ ਨੇ ਬੱਸ?
ਹਾਂਜੀ,
ਬੱਸ ਕਿਹੜੀ, ਕਿੱਥੋਂ ਆ ਰਹੀ ਹੈ, ਕਿੱਥੇ ਜਾਣਾ?
ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਸੀ?
ਚਲੋ ਚਲੋ ਯਾਰ।
ਭਾਈ, ਬੱਸ ਕਿੱਥੋਂ ਆਣੀ ਹੈ, ਕਿੱਥੇ ਜਾਣੀ ਹੈ? ਕਹਾਂ ਕਹਾਂ ਸੇ ਆਏ ਹੋ ਆਪ, ਕਹਾਂ ਜਾਣਾ?
ਕਿੰਨਰ ਦੇ ਚਪੇੜ ਮਾਰਤੀ ਸੀ ਕਿਸੇ ਨੇ, ਉਹ ਤਾਂ ਕਰਕੇ ਮੋਹਰੇ ਬੱਸ ਤੇ ਪਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਸਮਝਾ ਦਿੱਤਾ ਉਹਨੂੰ, ਸਮਝਾ ਕੇ ਭੇਜਤਾ।
ਉਹਦੇ ਵੱਲੋਂ ਕਿਹਾ ਗਿਆ ਸੀ ਐਵੇਂ ਮੇਰੇ ਥੱਪੜ ਵੀ ਮਾਰੇ ਗਏ ਹੈਗੇ ਆ।
ਉਹ ਇਹਨਾਂ ਨਾਲ ਇਹ ਪੈਸੇ ਮੰਗਦੇ ਆ, ਕਈ ਵਾਰ ਜਿੱਦ ਕਰਦੇ ਆ, ਕਈ ਵਾਰ ਸਵਾਰੀ ਗੁੱਸੇ ਜਾ ਕੇ ਤੇ ਕਰ ਲੈਂਦੀ ਹੈ ਜੀ।
ਸਵਾਰੀ ਵੱਲੋਂ ਮਾਰਿਆ ਗਿਆ ਸੀ?
ਹਾਂਜੀ ਹਾਂਜੀ।
ਹੁਣ ਠ- ਮਾਹੌਲ ਠੰਡਾ ਕਰਾ ਤਾ।
ਹੁਣ ਠੀਕ ਹੈ ਜੀ, ਮਾਹੌਲ ਠੀਕ ਹੋ ਗਿਆ ਤੇ ਉਹਨਾਂ ਨੂੰ ਸਮਝਾਤਾ, ਉਹ ਸਾਈਡ ਤੇ ਕਰਤਾ ਜੀ।
S M Z News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਮਾਂ ਦੀ ਉਹਨੇ ਗਾਲ ਕੱਢੀ, ਮੈਂ ਕਿਹਾ ਛੱਡ, ਜੇ ਮੈਂ ਕੱਢਤੀ, ਮੈਂ ਕਿਹਾ ਲੜਾਈ ਪੈ ਜਾਣੀ। ਮੈਂ ਕਿਹਾ ਤੂੰ ਕੁੱਟਣਾ ਨਾ, ਮੈਂ ਤੇਰੇ ਕੋਲ ਆਪ ਆਉਂਦੀ। ਮੈਂ ਉਹਦੇ ਕੋਲ ਗਈ, ਉਹਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਸਾਰੇ ਪੈਸੇ ਮੇਰੇ ਖਿਲਾਰ ਤੇ। ਬੱਸ ਤੋਰਨੀ ਹੈ, ਸਵਾਰੀਆਂ ਲਾਓ, ਫੇਰ ਬੱਸ ਨਿਕਲਣੀ, ਨਹੀਂ ਤਾਂ ਨਹੀਂ ਨਿਕਲਣੀ।
ਹਾਂ।
ਉਹਨੇ ਪੈਸੇ ਨਹੀਂ ਦਿੱਤੇ, ਇਹਨੇ ਉਹਨੂੰ ਗਾਲ ਕੱਢੀ, ਸਵਾਰੀ ਨੇ ਇਹਨੂੰ ਮਾਰਿਆ ਸਰਦਾਰ ਸ-
ਅੱਛਾ।